ਦਾਤ ਸਵਾਈ ਨਿਖੁੱਟ ਨਾ ਜਾਈ, ਅੰਤਰ ਜਾਮੀ ਪਾਇਆ। ਕੋਟ ਬਿਗਨ ਸਗਲੇ ਉਠ ਨਾਠੇ, ਦੁਖ ਨਾ ਨੇੜੇ ਆਇਆ। ਜਦੋਂ ਸਤਿਗੁਰੂ ਪ੍ਰਸੰਨ ਹੁੰਦੇ ਨੇ, ਸਤਿਗੁਰਾਂ ਦੀ ਮਿਹਰ ਹੁੰਦੀ, ਬਖਸ਼ਿਸ਼ ਹੁੰਦੀ, ਉਦੋਂ ਸਤਿਗੁਰ ਹੋਏ ਦਇਆਲ ਤਾਂ, ਸਤਿਗੁਰ ਹੋਏ ਦਇਆਲ ਨਾ ਕਬਹੂੰ ਝੋਰਾ ਨਹੀਂ ਰਹਿਣ ਦਿੰਦੇ ਸਤਿਗੁਰੂ ਜੀਵਨ 'ਚ, ਜਦੋਂ ਦਇਆਲ ਹੁੰਦੇ ਨੇ। ਸਤਿਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੇ, ਸਤਿਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀਐ। ਸਤਿਗੁਰ ਹੋਏ ਦਇਆਲ ਤਾਂ ਜਮ ਕਾ ਡਰ ਕੀਹਾ, ਸਤਿਗੁਰ ਹੋਏ ਦਇਆਲ ਤਾਂ ਸਦ ਕੀ ਦੇਹਾ। ਦੇਹ ਨੂੰ ਵੀ ਸੁੱਖ, ਮਨ ਨੂੰ ਵੀ ਸੁੱਖ, ਘਰ ਵਿੱਚ ਵੀ ਸੁੱਖ, ਸ਼ਾਂਤੀ ਤੇ ਆਨੰਦ। ਇਹ ਸਤਿਗੁਰੂ ਜਦੋਂ ਦਇਆਲ ਹੁੰਦੇ ਨੇ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਚਨ ਕਰਦੇ ਨੇ, ਇਹ ਨੌ ਨਿਧਾਂ ਰਿੱਧੀਆਂ ਸਿੱਧੀਆਂ ਸੇਵਕ ਦੇ ਪਿੱਛੇ ਤੁਰੀਆਂ ਫਿਰਦੀਆਂ ਨੇ। ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ, ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਪਰ ਬਈ ਗੱਲ ਇੱਕ ਸ਼ਬਦ ਨੂੰ ਵਸਾਉਣ ਦੀ ਹੈ। ਇੱਕ ਸ਼ਬਦ, ਇੱਕ ਸ਼ਬਦ ਕਿਹੜਾ ਹੈ? ਨਾਮ। ਇੱਕ ਸ਼ਬਦ ਹੈ ਇੱਕ ਓੰਕਾਰ, ਇੱਕ ਸ਼ਬਦ ਹੈ ਵਾਹਿਗੁਰੂ ਗੁਰਮੰਤਰ। ਇਹੀ ਸ਼ਬਦ ਹੈ। ਨਾਨਕ ਲੇਖੈ ਇੱਕ ਗੱਲ ਇਹੀ ਲੇਖੇ ਵਿੱਚ ਹੈ। ਇਹ ਦਰਗਾਹ 'ਚ ਪ੍ਰਵਾਨ ਹੋਣੀ ਹੈ। ਇਹਦੇ ਨਾਲ ਲੋਕ ਸਫਲਾ, ਇਹਦੇ ਨਾਲ ਪਰਲੋਕ ਸਫਲਾ। ਜਦੋਂ ਨਾਮ ਦੀ ਓਟ, ਮਹਾਰਾਜ ਕਹਿੰਦੇ ਦੂਜੀ ਓਟ ਨਹੀਂ ਹੈ। ਰਾਈ, ਰਾਈ ਜਿਤਨੀ ਵੀ, ਸਰਸੋਂ ਦਾ ਦਾਣਾ, ਰਾਈ ਦਾ ਦਾਣਾ, ਇੰਨੀ ਵੀ ਕਹਿੰਦੇ ਓਟ ਦੂਸਰੀ ਨਹੀਂ। ਤੇ ਗੁਰਸਿੱਖਾ ਜਦੋਂ ਤੇਰੇ ਜੀਵਨ 'ਚ ਵੀ ਐਸਾ ਵਿਸ਼ਵਾਸ ਬਣ ਜਾਏ ਕੇਵਲ ਸਤਿਗੁਰੂ ਤੇ, ਗੁਰੂ ਗ੍ਰੰਥ ਸਾਹਿਬ ਜੀ ਤੇ, ਗੁਰੂ ਨਾਨਕ ਸਾਹਿਬ ਤੇ, ਕੇਵਲ ਅਕਾਲ ਪੁਰਖ ਤੇ ਤੇਰਾ ਭਰੋਸਾ ਬਣ ਜਾਏ, ਫਿਰ ਬਈ ਪੀਰਾਂ ਦੀਆਂ ਕਬਰਾਂ ਤੇ ਨਾ ਖਲੋਤਾ ਹੋਏ, ਜੰਤਰਾ ਮੰਤਰਾ ਟੂਣੇ ਟਾਮਣਾ ਇਹਨਾਂ ਵਿੱਚ ਨਾ ਪਵੇਂ, ਧਾਗਿਆਂ ਤਵੀਤਾਂ ਵਿੱਚ ਨਾ ਪਵੇਂ, ਇੱਕ ਭਰੋਸਾ ਤੇਰਾ ਗੁਰੂ ਤੇ ਹੋਵੇ। ਜਦ ਇੱਕ ਭਰੋਸਾ ਹੋਏਗਾ, ਕਾਹੇ ਏਕ ਬਿਨਾ ਚਿਤ ਲਾਈਐ। ਸ੍ਰੀ ਰਾਗ ਵਿੱਚ ਮਹਾਰਾਜ ਫਰਮਾਉਂਦੇ ਨੇ, ਕਾਹੇ ਕਿਉਂ ਬਈ ਇੱਕ ਤੋਂ ਬਿਨਾ ਚਿੱਤ ਨਾ ਲਗਾਈ। ਰਾਈ ਜਿੰਨਾ ਵੀ ਹੁਕਮ ਨਹੀਂ ਹੈ ਦੂਜੀ ਕਿਸੇ ਓਟ ਦਾ, ਰਾਈ ਜਿਤਨਾ ਵੀ ਹੁਕਮ ਨਹੀਂ, ਕੇਵਲ ਕਲਗੀਆਂ ਵਾਲੇ ਤੇ ਓਟ, ਕੇਵਲ ਗੁਰੂ ਗ੍ਰੰਥ ਸਾਹਿਬ ਜੀ ਤੇ ਓਟ, ਉਸ ਤੋਂ ਬਿਨਾ ਹੋਰ ਕਿਸੇ ਤੇ ਓਟ ਨਹੀਂ। ਜਦੋਂ ਸੇਵਕ ਐਵੇਂ ਦੀ ਕਮਾਈ ਕਰਨ ਲੱਗਦਾ, ਨਾਮ ਨਾਲ ਜੁੜਦਾ, ਤੇ ਫਿਰ ਮੇਰਾ ਨੇ ਮੇਰਾ ਨੇ, ਫਿਰ ਜੋ ਮੰਗੈ ਠਾਕੁਰ ਆਪਣੇ ਤੇ। ਬਾਬਾ ਈਸ਼ਰ ਸਿੰਘ ਜੀ ਮਹਾਰਾਜ nanaksar ਕਲੇਰਾਂ ਵਾਲੇ ਬਚਨ ਕਰਦੇ ਸੀ, ਕਹਿੰਦੇ ਸੀ ਵੀ ਆਪਣੇ ਤੇ ਬਚਨ ਹੈ, ਥੋੜਾ ਗਹਿਰੇ ਉਤਰਿਆ ਕਰੋ ਤੁਕ ਪੜ੍ਹ ਕੇ। ਜੋ ਮੰਗੈ ਠਾਕੁਰ ਆਪਣੇ ਤੇ, ਜਿਹੜਾ ਆਪਣਾ ਬਣਾਇਆ ਹੈ, ਪਹਿਲਾਂ ਆਪਣਾ ਬਣਾ ਲਿਆ, ਪਹਿਲਾਂ ਗੁਰੂ ਨੂੰ ਬਾਂਹ ਫੜਾ ਬਈ, ਅੰਮ੍ਰਿਤ ਛਕ ਗੁਰੂ ਦੇ ਲੜ ਲੱਗ, ਫਿਰ ਜੋ ਪੰਜ ਪਿਆਰੇ ਰਹਿਤ ਦੱਸਦੇ ਨੇ ਉਹਦੀ ਕਮਾਈ ਕਰ, ਅੰਮ੍ਰਿਤ ਵੇਲੇ ਉੱਠ ਕੇ ਜੁੜ ਸ਼ਬਦ ਨਾਲ। ਫਿਰ ਤੂੰ ਕੁਛ ਨਹੀਂ ਸੇਵਣਾ, ਪਾਣੀਆਂ ਦੀ ਪੂਜਾ ਨਹੀਂ, ਆਕਾਸ਼ ਦੀ ਪੂਜਾ ਨਹੀਂ, ਧਰਤੀ ਦੀ ਪੂਜਾ ਨਹੀਂ, ਪੱਥਰਾਂ ਦੀ ਪੂਜਾ ਨਹੀਂ, ਵ੍ਰਕਸ਼ਾਂ ਦੀ ਪੂਜਾ ਨਹੀਂ। ਗੁਰੂ ਨੂੰ ਤੇ ਅਕਾਲ ਪੁਰਖ ਨੂੰ ਛੱਡ ਕੇ ਕਿਸੇ ਦੇਹਾਂ ਦੀ ਪੂਜਾ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਤੇਰੀ ਕੋਈ ਪੂਜਾ ਨਹੀਂ, ਅਕਾਲ ਪੁਰਖ ਤੋਂ ਬਿਨਾਂ ਤੇਰੀ ਕੋਈ ਪੂਜਾ ਨਹੀਂ। ਤੇ ਫੇਰ ਜਾਣੀ ਰੰਗ ਲੱਗ ਜਾਏਗਾ ਅੰਦਰ, ਇੱਕ ਟੇਕ ਨਾਲ ਰੰਗ ਲੱਗਣਾ, ਉਸ ਤੋਂ ਬਿਨਾਂ ਲੱਗ ਨਹੀਂ ਸਕਦਾ। ਜਿਹਦਾ ਮਨ ਅੱਜ ਇੱਥੇ, ਕੱਲ੍ਹ ਉੱਥੇ, ਕੱਲ੍ਹ ਉੱਥੇ, ਉਹ ਤਾਂ ਖੰਡ ਖੰਡ ਹੈ। ਸ਼ੀਸ਼ਾ ਟੁੱਟ ਜਾਏ ਤੇ ਚਿਹਰਾ ਨਹੀਂ ਦਿਸਦਾ, ਤੇਰਾ ਦਿਲ ਟੁੱਟਿਆ ਹੋਇਆ ਹੈ ਤੇ ਸ਼ਕਤੀ ਕਿਵੇਂ ਆਏ ਉਹਦੇ ਚ, ਤੇਰੀਆਂ ਅਰਦਾਸਾਂ ਚ ਤਾਕਤ ਕਿਵੇਂ ਆਏ? ਪਾਣੀ ਲਹਿਰਾਂ ਲਹਿਰਾਂ ਵਿੱਚ ਖੰਡ ਹੋ ਜਾਏ, ਉਹਦੇ ਚ ਮੁਖ ਨਹੀਂ ਦਿਸ ਸਕਦਾ। ਜਦੋਂ ਪਾਣੀ ਠਹਿਰੇਗਾ ਤਾਂ ਦਰਪਨ ਦੀ ਨਿਆਈ ਦੀਦਾਰ ਹੋਵੇਗਾ। ਐਵੇਂ ਇੱਕ ਕਰ ਲੈ ਆਪਣੀ ਪੂਜਾ ਨੂੰ, ਖੰਡ ਖੰਡ ਨਾ ਕਰ, ਅਨੇਕ ਨਾ ਕਰ, ਇੱਕ ਪੂਜਾ ਅਕਾਲ ਪੁਰਖ ਦੀ, ਤੈਨੂੰ ਲਾਇਆ ਹੀ ਇੱਕ ਦੇ ਲੜ ਹੈ। ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈ ਨਾ ਆਨੈ।
ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੌਰ ਮੜੀ ਮਟ ਭੂਲ ਨਾ ਮਾਨੈ। ਇੱਕ ਦੀ ਪੂਜਾ, ਉਹ ਇੱਕ ਤੈਨੂੰ ਦੇ ਦਿੱਤਾ ਹੈ, ਇੱਕ ਤੈਨੂੰ ਢੂੰਡਣਾ ਨਹੀਂ ਪੈਣਾ। ਉਹ ਕਿਹੜਾ ਇੱਕ ਹੈ ਜਿਹਦੀ ਪੂਜਾ 'ਚ ਲੱਗਾ? ਗੁਰੂ ਨੇ ਇੱਕ ਦੇ ਦਿੱਤਾ ਹੈ। ਗੁਰੂ ਗ੍ਰੰਥ ਸਾਹਿਬ ਜੀ ਇੱਕ ਦੇ ਕੇ ਗਏ ਨੇ ਕਲਗੀਧਰ ਪਿਤਾ, ਤੇ ਇੱਕ ਅਕਾਲ ਪੁਰਖ ਦਿੱਤਾ ਹੀ। ਜਦੋਂ ਤੇਰੀ ਟੇਕ ਇੱਕ ਤੇ ਹੋ ਜਾਏਗੀ, ਤੇਰਾ ਨਾਮ ਨਾਮ ਵਿੱਚ ਵੀ ਟਿਕਾਓ ਆ ਜਾਏਗਾ। ਟਿਕ ਜਾਏਗਾ ਨਾ ਜਦੋਂ ਇੱਕ ਦੇ ਉੱਪਰ, ਫਿਰ ਉਹਦੇ ਦਿੱਤੇ ਨਾਮ 'ਚ ਵੀ ਟਿਕ ਜਾਏਗਾ। ਕਮਾਈ ਕਰ ਪੰਜ ਬਾਣੀਆਂ ਦਾ ਨਿਤਨੇਮ, ਰਹਿਰਾਸ ਸਾਹਿਬ ਸੋਹਲੇ ਜੀ ਦਾ ਪਾਠ, ਸੱਤ ਬਾਣੀਆਂ, ਫਿਰ ਸੁਖਮਨੀ ਸਾਹਿਬ ਦੀ ਪਾਠ, ਮੂਲ ਮੰਤਰ ਗੁਰ ਸ਼ਬਦ ਨਾਲ, ਗੁਰ ਮੰਤਰ ਵਾਹਿਗੁਰੂ ਸ਼ਬਦ ਨਾਲ ਜੁੜ ਕਮਾਈ ਕਰ। ਤੇ ਫਿਰ ਕਹਿੰਦੇ ਨੇ ਇਹ ਦਾਤਾਂ ਸਹਿਜੇ ਪ੍ਰਾਪਤ ਹੁੰਦੀਆਂ ਨੇ, ਸਹਿਜੇ। ਜਦੋਂ ਰੋਜ਼ ਗੁਰੂ ਦੀ ਗੋਦ ਵਿੱਚ ਬੈਠੇਗਾ ਅੰਤਰ ਆਤਮੇ ਧਿਆਨ ਧਰ ਕੇ, ਤੇ ਗੁਰੂ ਦੀ ਗੋਦ ਵਿੱਚ ਤਾਂ ਸੁੱਖ ਹੀ ਸੁੱਖ ਹੈ, ਆਨੰਦ ਹੀ ਆਨੰਦ ਹੈ। ਕਹਿੰਦੇ ਨੇ ਨਾਮ ਨਿਧ ਸਿਧ ਰਿੱਧ ਦੀਨ ਕਰਤੇ, ਤੋਟ ਨਾ ਆਵੈ ਕਾਈ ਰਾਮ, ਤੋਟ ਨਾ ਆਵੈ ਕਾਈ ਰਾਮ, ਤੋਟ ਨਾ ਆਵੈ ਕਾਈ ਰਾਮ, ਤੋਟ ਨਾ ਆਵੈ ਕਾਈ ਰਾਮ।
ਤੋਟ ਨਾ ਆਵੈ ਕਾਈ ਰਾਮ, ਤੋਟ ਨਾ ਆਵੈ ਕਾਈ ਰਾਮ।
ਇਹ ਸਾਰੇ ਬਖਸ਼ਿਸ਼ ਦਾ ਸ਼ਬਦ ਪੜੋ। ਇਹ ਬਖਸ਼ਿਸ਼ਾਂ ਦੇ ਸ਼ਬਦ ਭਾਵਨਾ ਨਾਲ ਪੜ੍ਹਦੇ ਆ, ਉਹ ਵਰਤ ਜਾਂਦਾ। ਤੋਟ ਨਾ ਆਵੈ ਕਾਈ ਰਾਮ, ਨਵ ਨਿਧ ਸਿਧ ਰਿੱਧ ਦੀਨੇ ਕਰਤੇ, ਤੋਟ ਨਾ ਆਵੈ ਕਾਈ ਰਾਮ, ਤੋਟ ਨਾ ਆਵੈ ਕਾਈ ਰਾਮ, ਤੋਟ ਨਾ ਆਵੈ ਕਾਈ ਰਾਮ, ਤੋਟ ਨਾ ਆਵੈ
ਕਾਈ ਰਾਮ, ਟੁੱਟ ਨ ਆਵੇ ਕਾਈ ਰਾਮ।
ਸਾਰੇ ਜਾਓ। ਆਓ ਸਾਰੇ ਰਲ ਕੇ ਧੁਰ ਕੀ ਬਾਣੀ ਦਾ ਕੀਰਤਨ ਕਰੀਏ। ਮਨ ਜੋੜ ਲਓ ਬਾਣੀ 'ਚ। baba nand singh ji ਮਹਾਰਾਜ ਅਕਸਰ ਕਹਿੰਦੇ ਸਨ, ਜਿਹੜੇ ਭਾਵ ਦੀ ਬਾਣੀ ਹੋਵੇ ਉਸ ਭਾਵ 'ਚ ਗਾਈ ਜਾਵੇ ਤੇ ਉਹਦਾ ਅਸਰ ਹੁੰਦਾ ਤੁਹਾਡੇ ਤੇ, ਉਸੇ ਭਾਵ ਦਾ ਅਸਰ ਤੁਹਾਡੇ ਤੇ ਹੁੰਦਾ ਹੈ। ਜੇ ਰੱਖਿਆ ਦੀ ਬਾਣੀ ਪੜੋ, ਮੇਰਾ ਸਤਿਗੁਰ ਰਖਵਾਲਾ ਹੋਆ, ਇਹਨੂੰ ਬਾਰ-ਬਾਰ ਪੜੋ ਤੇ ਸੱਚਮੁੱਚ ਪਰਮੇਸ਼ਰ ਦੀ ਰੱਖਿਆ ਤੁਹਾਡੇ ਨਾਲ। ਤੇ ਜੇ ਇਹ ਰਿੱਧ ਸਿੱਧ ਦੀਨੇ ਕਰਤੇ, ਇਹ ਰਿੱਧੀਆਂ ਤੇ ਸਿੱਧੀਆਂ ਕਰਤਾ ਪੁਰਖ ਦਿੰਦਾ ਹੈ, ਇਹ ਭਾਵ ਦੇ ਕੀਰਤਨ ਕਰੋ ਤੇ ਮਹਾਰਾਜ ਕਿਰਪਾ ਕਰਦਾ, ਭੰਡਾਰੇ ਭਰਪੂਰ ਹੁੰਦੇ ਨੇ।